ਮੰਮੀ, ਮੰਮੀ, ਇਹ ਕੀ ਕਹਿੰਦੇ ਆ ਸਹੁਰੇ ਮੇਰੇ? ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ, ਪੜ੍ਹਾਈ ਦੁੱਖੋਂ ਤੇ ਮੈਂ ਵਿਆਹ ਨੂੰ ਹਾਂ ਕੀਤੀ ਵੀ ਇਹ ਸਿਆਪਾ ਜਿਹਾ ਪੜ੍ਹਾਈ ਵਾਲਾ ਖਤਮ ਹੋਊਗਾ, ਆਰਾਮ ਨਾਲ ਵਿਆਹੀ ਜਾਊਂਗੀ ਆਰਾਮ। ਤੇ ਇਹ ਮੇਰੇ ਸਹੁਰੇ ਕਹਿੰਦੇ ਆ ਵੀ ਤੈਨੂੰ ਪੜ੍ਹਾਈ ਕਰਾਉਣੀ ਆ। ਮੰਮੀ, ਮੈਨੂੰ ਕਹਿੰਦੇ ਆ ਵੀ ਆਈਲੈਟਸ ਕਰ, ਕਹਿੰਦੇ ਆਈਲੈਟਸ ਕਰਾ ਕੇ ਤੈਨੂੰ ਬਾਹਰ ਭੇਜਣਾ, ਫਿਰ ਉੱਥੇ ਕਿਸੇ ਕਾਲਜ ਚ ਐਡਮਿਸ਼ਨ ਕਰਾ ਕੇ ਫਿਰ ਉੱਥੇ ਪੜ੍ਹਾਈ ਕਰਨੀ ਆ। ਮੰਮੀ, ਪੜ੍ਹਾਈ। ਨਨਾਣ ਮੇਰੀ ਕਹਿੰਦੀ, ਭਾਬੀ 8 ਬੈਂਡ ਲਿਆਈ, 8। ਮੈਂ ਕਿਹਾ ਉਹ ਆਈਲੈਟਸ ਵਾਲੇ ਬੈਂਡਾਂ ਦੀ ਗੱਲ ਕਰਨ ਡਏ, ਰਬੜ ਬੈਂਡਾਂ ਦੀ ਗੱਲ ਨਹੀਂ ਹੋਣ ਡਈ। ਤੇ ਵੀ ਬਾਜ਼ਾਰ ਗਈ ਤੇ 15 20 ਚੁੱਕ ਲਿਆਈ, ਭਾਬੀ 8 ਲਿਆਈ, 8। ਇੰਗਲਿਸ਼ ਚ ਮੇਰੇ 15 ਨੰਬਰ ਆਏ, 8 ਬੈਂਡ ਲੱਭਣ ਡਏ ਆਏ। ਮੰਮੀ, ਇੰਗਲਿਸ਼ ਚ ਤੇ ਮੇਰਾ ਅੱਗੇ ਹੀ ਹੱਥ ਬੜਾ ਤੰਗ ਆ ਵੀ ਆਈਲੈਟਸ ਦੀਆਂ ਕਲਾਸਾਂ ਲਾਉਣ ਜਾਨੀ ਆ, ਕਦੀ ਲਿਸਨਿੰਗ ਕਰਾਉਂਦੇ, ਕਦੀ ਰੀਡਿੰਗ ਕਰਾਉਂਦੇ, ਕਦੀ ਸਪੀਕਿੰਗ ਕਰਾਉਂਦੇ। ਨਾ ਮੇਰੇ ਤੋਂ ਸਪੀਕਿੰਗ ਹੁੰਦੀ, ਨਾ ਲਿਸਨਿੰਗ, ਨਾ ਰੀਡਿੰਗ। ਮੰਮੀ, ਮੈਂ ਇਹਦੇ ਚ ਬੜੇ ਚਾਅ ਨਾਲ ਇੱਥੇ ਆਈ, ਮੈਂ ਨਵੇਂ ਲਹਿੰਗੇ, ਨਵਾਂ ਸੂਟ, ਨਵੇਂ ਮੇਕਅਪ, ਇਹਦਾ ਤੇ ਮੈਨੂੰ ਪਤਾ ਹੀ ਨਹੀਂ ਮੰਮੀ ਬੜਾ।